ਠੇਕੇ ਦੀ ਤਸਵੀਰ ਹੈ ਜਿੱਥੇ ਵਿਰੋਧ ਕੀਤਾ ਜਾ ਰਿਹਾ ਕਿ ਨਾਲ ਸਾਡਾ ਘਰ ਹੈ ਤੇ ਉੱਥੇ ਠੇਕਾ ਜਿਹੜਾ ਨਹੀਂ ਖੁੱਲਣਾ ਚਾਹੀਦਾ। ਦੋਨੋਂ ਧਿਰਾਂ ਜਿਹੜੀਆਂ ਆਮੋ ਸਾਹਮਣੇ ਜਿਹੜੀਆਂ ਇੱਥੇ ਹੋਈਆਂ।
ਆਪਣਾ ਘਰ ਹੈਗੇ ਨੇ ਤਿੰਨ ਚਾਰ ਸਾਡੇ ਘਰ ਦੇ ਵਿੱਚ।
ਬੰਦ ਕਰੋ ਜੀ, ਬੰਦ ਕਰੋ,
ਪਹਿਲਾ ਘਰ ਵਿਚਕਾਰ ਠੇਕਾ, ਫਿਰ ਮੇਰਾ ਘਰ, ਫਿਰ ਮੇਰੇ ਬ੍ਰਦਰ ਦਾ ਘਰ, ਵਿਚਕਾਰ ਠੇਕਾ ਕਿਹੜਾ ਚੱਲਦਾ?
ਬੰਦ ਕਰੋ ਜੀ, ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ।
ਕੋਰਨਰ ਹੋਵੇ ਚੱਲਦਾ ਕਿ ਸਾਈਡ ਤੇ ਆ ਜੀ ਮਿੰਟ ਦੇ ਵਿੱਚ।
ਸਾਡੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਜੇ ਤੁਸੀਂ ਕੋਈ ਪ੍ਰੋਟੈਸਟ ਕੀਤਾ ਤੇ ਤੁਹਾਨੂੰ ਜਾਨ ਮਾਰਨ ਦੀ ਹੱਥ ਮਾਰਿਆ ਜਾਏਗਾ।
ਕੌਣ ਦੇ ਰਿਹਾ ਧਮਕੀ? ਕੌਣ ਦੇ ਰਿਹਾ ਜੀ?
ਸਰ, ਜੇ ਏਦਾਂ ਕੀਤਾ ਜਾਏ, ਇਹ ਬੰਦੇ ਸਾਰੇ ਜਿਹੜੇ ਰਲੇ ਨੇ, ਜਿਹਨੇ ਠੇਕਾ ਖੋਲਿਆ, ਜਿਹਦੀ ਜਗ੍ਹਾ ਹੈ, ਇਹ ਦੇਖੋ ਜਾ ਕੇ ਤੁਹਾਡੇ।
ਕੌਣ ਦਿੰਦਾ ਧਮਕੀ? ਹੈ ਕਿਹਦਾ ਠੇਕਾ, ਕਿਹਦਾ ਵਾ?
ਤਸਕਰ ਬੰਦਾ ਜਦੋਂ ਸ਼ਰਾਬ ਵੇਚਦਾ ਹੋਵੇ, ਉਹਦੇ ਨਾਲ ਲੀਗਲ ਕੋਈ ਚੀਜ਼ ਖੁੱਲ ਜਾਵੇ ਨਾ, ਤੇ ਦੂਜੇ ਤਸਕਰਾਂ ਨੂੰ ਪ੍ਰੋਬਲਮ ਪੈਂਦੀ ਹੈ।
ਤੇ ਜੇ, ਅਹ, ਕੌਣ ਵੇਚ ਰਿਹਾ ਜੀ ਸ਼ਰਾਬ?
ਆ ਜੀਐਫਸੀ ਚਾਂ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਰਾਤੀ ਸ਼ਰਾਬ ਵੇਚਦੇ ਆ, ਨਾਲੇ ਚਾਂਪਾ ਪਿਆਉਂਦੇ ਆ, ਨਾਲੇ ਖਵਾਉਂਦੇ ਆ, ਨਾਲੇ ਰੁਪਈਏ ਅੰਦਰ ਕਰਦੇ ਆ। ਦੋ ਮਰਲੇ ਦੀ ਜਗ੍ਹਾ ਨਹੀਂ, ਛੇ ਮਰਲੇ ਤੇ ਕਬਜ਼ਾ ਕੀਤਾ ਹੋਇਆ ਇਹਨਾਂ ਨੇ। ਇਹਨਾਂ ਦੀ ਰਜਿਸਟਰੀਆਂ ਚੈੱਕ ਕਰੋ। ਕੋਈ ਲੀਗਲ ਹੈ ਹੀ ਨਹੀਂ ਇੱਥੇ, ਕੋਈ ਕਾਨੂੰਨ ਹੀ ਹੈ ਨਹੀਂ ਇੱਥੇ।
ਨਹੀਂ ਤੁਸੀਂ
ਜੇ ਲੀਗਲ ਕੰਮ ਕਰਨ ਦੇ ਤਾਂ ਲੀਗਲ ਕੰਮ ਨਹੀਂ ਕਰਨ ਦੇ, ਤਸਕਰਾਂ ਨੂੰ ਮੌਤ ਪੈ ਗਈ ਇੱਥੇ।
ਸੰਜੂ ਸੰਜੂ
ਆਪਣੇ ਰੋਡਾਂ ਦੇ ਨਾਮ ਆ ਜਾਂ ਸ਼ਹੀਦਾਂ ਸਿੰਘਾਂ ਦੇ ਨਾਮ ਤੇ ਨਾਮ ਆ ਜਾਂ ਕਿਸੇ ਵੀ ਗੁਰੂਆਂ ਪੂਰਿਆਂ ਦੇ ਨਾਮ, ਇਹ ਨਾਮ ਤਾਂ ਤੁਹਾਨੂੰ ਪਤਾ ਬਹੁਤ ਪੁਰਾਣੇ ਚੱਲੇ ਆ ਰਹੇ ਆ ਨਾ। ਜਦੋਂ ਆਪਾਂ ਕੋਈ ਠੇਕੇ ਦੀ ਪਰਮਿਸ਼ਨ ਦਿੰਦੇ ਆ ਜਾਂ ਕੁਝ ਵੀ,
ਜੀ, ਫਿਰ ਐਕਸਾਈਜ਼ ਵਿਭਾਗ ਨੂੰ ਇਸ ਦੀ ਜਾਂਚ ਨਹੀਂ ਕਰਨੀ ਚਾਹੀਦੀ? ਇਹੋ ਜਿਹੇ ਤੇ ਪਰਮਿਸ਼ਨਾਂ ਦੇ ਦਿੰਦੇ ਨੇ।
ਉਹੀ ਗੱਲ ਕਰ ਰਹੇ ਵੀ ਇਹ ਜਿਹੜੀ ਇਹ ਕੁਝ ਵੀ ਜਿਹੜੀ ਹੈ ਇੱਦਾਂ ਦੀ ਕੋਈ ਵੀ ਪਰਮਿਸ਼ਨ ਜਿਹੜੀ ਆ ਉਹ ਜਾਂਚ ਕੀਤੇ ਤੋਂ ਬਿਨਾਂ ਨਹੀਂ ਦੇਣੀ ਚਾਹੀਦੀ। ਜਦੋਂ ਆਪਾਂ ਕੋਈ ਪਰਮਿਸ਼ਨ ਦਿੰਦੇ ਆ, ਅਕਸਰ ਉਹਨਾਂ ਦਾ ਅਫਸਰ ਕੋਈ ਵੀ ਆ, ਅਫਸਰ ਆ ਕੇ ਜਗ੍ਹਾ ਨੂੰ ਦੇਖਣੀ ਚਾਹੀਦੀ ਵੀ ਨਾਲ ਨਾਲ ਘਰ ਵਾ ਗੱਭੇ, ਆਪਾਂ ਇਹ ਚੀਜ਼ ਨੂੰ ਨਾ ਮਤਲਬ ਕਰੀਏ, ਕਿਉਂਕਿ ਹਰੇਕ ਪਰਿਵਾਰ ਦੇ ਵਿੱਚ ਧੀਆਂ ਭੈਣਾਂ ਬੱਚੇ ਹੈਗੇ ਆ, ਉਹਨਾਂ ਦੇ ਮਾੜਾ ਪ੍ਰਭਾਵ ਪੈਂਦਾ।
ਦੇਖੋ ਠੇ- ਦੇਖੋ ਬਾਬਾ ਜੀ, ਗੱਲ ਹੈਗੀ ਹੈ, ਠੇਕੇ ਵਾਲੇ ਵੀ ਆਪਣੀ ਥਾਂ ਸਹੀ ਹੈ, ਉਹਨਾਂ ਨੇ ਐਕਸਾਈਜ਼ ਪਾਲਿਸੀ ਦੇ ਤਹਿਤ ਠੇਕਾ ਅਲਾਟ ਕਰਵਾਇਆ, ਪਰ ਜਦੋਂ ਸ਼ਹੀਦਾਂ ਦੇ ਨਾਮਾਂ ਦੇ ਉੱਤੇ ਜਦੋਂ ਕਿ ਇਹੋ ਜਿਹੇ ਮਾਮਲੇ ਹੁੰਦੇ ਨੇ ਕਿ ਠੇਕੇ ਖੁੱਲ ਜਾਂਦੇ ਨੇ ਜਾਂ ਕੋਈ ਇਹੋ ਜਿਹੀ ਘਟਨਾਵਾਂ ਹੁੰਦੀਆਂ ਨੇ, ਕਿ ਇਸ ਦੀ ਜਾਂਚ ਕਿਹਨੂੰ ਕਰਨੀ ਚਾਹੀਦੀ ਹੈ?
ਹਾਂਜੀ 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 ਬਿਲਕੁਲ ਬਿਲਕੁਲ।
ਕਿਸੇ ਤੋਂ ਪਹਿਲਾਂ ਧਿਆਨ ਨਹੀਂ ਕਰਨਾ ਚਾਹੀਦਾ ਕਿ ਇਹੋ ਜਿਹੀ ਜਗ੍ਹਾ ਤੇ?
ਇਹਦੇ ਦੇਖੋ ਜਿਹੜੇ ਐਕਸਾਈਜ਼ ਡਿਪਾਰਟਮੈਂਟ ਆ, ਜਿਨ੍ਹਾਂ ਦੇ ਜਿਹੜੇ ਹੁਣ ਇਹਨਾਂ ਨੂੰ ਲਾਇਸੈਂਸ ਦਿੰਦੇ ਆ ਜਾਂ ਠੇਕਾ ਖੋਲ੍ਹਣ ਦੀ ਪਰਮਿਸ਼ਨ ਦਿੰਦੇ ਆ, ਇਹ ਤਾਂ ਉਹਨਾਂ ਨੂੰ ਚਾਹੀਦਾ ਵਾ ਵੀ ਇੱਦਾਂ ਦੇ ਸਮਾਜਿਕ ਇਸ਼ੂ ਜਿਹੜੇ ਨਾ ਹੋਣ, ਕਿਉਂਕਿ ਜੇ ਉਹ ਥੋੜ੍ਹੇ ਆਪਣੀ ਜਿਹੜੀ ਜੋਬ ਆ ਵਧੀਆ ਤਰੀਕੇ ਨਾਲ ਕਰਨਗੇ, ਇੱਦਾਂ ਦਾ ਕੋਈ ਰੌਲਾ ਨਾ ਪਵੇ, ਹੈ ਨਾ।
ਬੰਦ ਕਰੋ ਜੀ, ਬੰਦ ਕਰੋ।
ਲੱਗਦਾ ਪ੍ਰਸ਼ਾਸਨ ਉਡੀਕ ਕਰਦਾ ਕਿ ਧਰਨੇ ਲੱਗਣ, ਰੋਡ ਤੇ ਸੜਕਾਂ ਜਾਮ ਹੋਣ ਜਾਂ ਲੋਕ ਤਕਲੀਫ ਚ ਆਉਣ।
ਦੇਖੋ ਜੋ ਆਪਣੇ ਤੇ ਦੇਖੋ ਮਹਾਰਾਜ, ਗੱਲ ਇਹਦਾ ਮੈਂ ਜੋ ਵੀ ਆਪਣੇ ਤੁਹਾਡੇ ਸਾਹਮਣੇ ਚੱਲ ਰਿਹਾ ਵਾ, ਕੋਈ ਵੀ ਕੰਮ ਕਰਾਉਣਾ ਹੋਵੇ ਮੇਰੇ ਖਿਆਲ ਦੇ ਨਾਲ ਤਾਂ ਬਿਨਾਂ ਰੌਲਾ ਰੱਪੇ ਜਾਂ ਬਿਨਾਂ ਧਰਨੇ ਲਾਏ ਤੋਂ ਬਿਨਾਂ ਤੇ ਕੋਈ ਕੰਮ ਹੁੰਦਾ ਨਹੀਂ ਹੈਗਾ, ਹਨਾ। ਹੁਣ ਜਿੱਦਾਂ ਗੁਰੂ ਰਾਮਦਾਸ ਮਾਰਕੀਟ ਦੇ ਵਿੱਚ ਇਹ ਠੇਕੇ ਦਾ ਇਸ਼ੂ ਆਇਆ ਸੀਗਾ, ਚਲੋ ਪ੍ਰਸ਼ਾਸਨ ਨੇ ਆਪਣੀ ਜਿੱਦਾਂ ਵੀ ਆ ਸੂਝ ਬੂਝ ਨਾਲ ਕੁਝ ਵੀ ਆ ਉਸ ਚੀਜ਼ ਨੂੰ ਹੈਂਡਲ ਕਰ ਲਿਆ। ਤੇ ਹੁਣ ਪ੍ਰਸ਼ਾਸਨ ਅੱਗੇ ਹੀ ਆ ਬੇਨਤੀ ਕੋ ਜਿਹੜਾ ਹੱਲ ਇਹਦਾ ਪ੍ਰਸ਼ਾਸਨ ਨਹੀਂ ਕਰਨਾ ਵਾ। ਡੀਸੀ ਸਾਹਿਬ ਦੇ ਇਹਨਾਂ ਨੇ ਦਿੱਤਾ ਹੋਇਆ ਵਾ, ਆਪਣੀ ਕੰਪਲੇਂਟ ਦਿੱਤੀ, ਮੰਗ ਪੱਤਰ ਦਿੱਤਾ ਵਾ, ਤੇ ਸੋਮਵਾਰ ਤੱਕ ਦਾ ਅਲਟੀਮੇਟਮ ਇਹਨਾਂ ਨੇ ਦਿੱਤਾ ਹੋਇਆ ਵਾ। ਇਹਨਾਂ ਦੇ ਮੰਗਲਵਾਰ ਨੂੰ ਕਹਿੰਦੇ ਡੀਸੀ ਦਫ਼ਤਰ ਜਾ ਕੇ ਉੱਥੇ ਧਰਨਾ ਲਾਵਾਂਗੇ।
ਬਾਬਾ ਜੀ, ਬਿਲਕੁਲ ਘਰਾਂ ਦੇ ਨਾਲ ਠੇਕਾ ਆ ਤੇ ਕੀ ਘਰ ਵਾਲਿਆਂ ਨੂੰ ਤੇ ਪਰੇਸ਼ਾਨੀ ਹੋਣੀ ਹੋਣੀ ਹੈ, ਤਾਂ ਕੀ
ਬਿਲਕੁਲ ਮਹਾਰਾਜ, ਹੁਣ ਆਪਾਂ ਆਪਾਂ ਨਾ ਜਿਹੜੀ ਚੀਜ਼ ਆ ਘਰ ਦੀ ਗੱਲ ਨਹੀਂ ਗੱਲ ਮਿਲਦੀ, ਦੇਖੋ ਉਹਨਾਂ ਦੇ ਕੰਮ ਵੀ ਵਿੱਚ ਹੀ ਆ,
ਬਿਲਕੁਲ, ਕੰਧ ਦੇ ਨਾਲ ਕੰਧ ਮਿਲਦੀ ਹੈ ਨਾ ਘਰ ਦੀ, ਤਾਂ ਨਾਲ ਹੀ ਠੇਕਾ।
ਗੱਲ ਇਹ ਹੈ ਕਿ ਕੋਈ ਸਾਹਮਣੇ ਨਹੀਂ ਆਉਣਾ ਚਾਹੁੰਦਾ, ਸਾਰੇ ਡਰਦੇ ਨੇ ਕਿਉਂਕਿ ਇਹ ਤੁਹਾਨੂੰ ਪਤਾ ਜਿਹੜੇ ਠੇਕਿਆਂ ਦੇ ਬਾਹਰ ਕੀ ਕਰਨ ਡਏ ਨੇ, ਤੁਹਾਡੇ ਸਾਹਮਣੇ ਦੇਖ ਰਿਹਾ, ਬੱਚੇ ਵੀ ਉੱਥੇ ਚੜ ਰਹੇ ਨੇ।
ਹਨਾ, ਕੰਮਾਂ ਦੇ ਵਿੱਚ।
ਉਹ ਦੇਖੋ ਤੁਸੀਂ ਬਣਾਓ ਵੀਡੀਓ, ਉਹ ਪੂਰੇ ਜਿਹੜੇ shrabi ਨੇ ਸਾਰੇ ਇਕੱਠੇ ਹੋ ਗਏ ਨੇ।
ਉਹ ਦੇਖੋ ਥੜੇ ਤੇ ਬਹਿ ਕੇ ਸਿਗਰਟਾਂ ਬੀੜੀਆਂ ਪੀਤੀਆਂ ਜਾ ਰਹੀਆਂ, ਦੇਖੋ ਜੀ।
ਤੇ ਮੈਂ ਤਾਂ ਇਹੀ ਪ੍ਰਸ਼ਾਸਨ ਅੱਗੇ ਬਾਰ-ਬਾਰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਇਹਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ। ਬਹੁਤ ਗੰਦ ਹੈ ਇਹਨਾਂ ਦਾ, ਬਹੁਤ ਜ਼ਿਆਦਾ ਗੰਦ ਹੈ।
ਮੌਕੇ ਤੇ ਐਸਐਚਓ ਸਾਹਿਬ ਜਿਹੜੇ ਪਹੁੰਚ ਚੁੱਕੇ ਨੇ।
ਬੰਦ ਕਰੋ ਜੀ, ਬੰਦ ਕਰੋ।
ਮੌਕੇ ਦੇ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਥਾਣਾ ਦੋ ਦੇ ਪ੍ਰਭਾਰੀ ਪਹੁੰਚ ਚੁੱਕੇ ਆ।
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ, ਮੌਕੇ ਤੇ police ਪ੍ਰਸ਼ਾਸਨ ਪਹੁੰਚ ਚੁੱਕਾ, ਥਾਣਾ ਦੋ ਦੇ ਐਸਐਚਓ ਮੌਕੇ ਤੇ ਆ ਚੁੱਕੇ ਹੈ ਜੀ। ਦੇਖ ਸਕਦੇ ਹੋ ਕਿ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੇ ਕਰ ਰਹੇ, ਜਿੱਥੇ ਠੇਕੇ ਨੂੰ ਲੈ ਕੇ ਜਿਹੜਾ ਵਿਰੋਧ ਹੋ ਰਿਹਾ, ਉੱਥੇ ਇੱਕ ਪਾਸੇ ਜਿਹੜਾ ਠੇਕੇ ਵਾਲਾ ਦਾ ਕਹਿਣਾ ਕਿ ਜਿਹੜਾ ਅਸੀਂ ਇਹ ਜਿਹੜਾ ਠੇਕਾ ਇੱਥੇ ਖੋਲਣਾ, ਦੂਜੇ ਪਾਸੇ ਠੇਕਾ ਬੰਦ ਕਰਾਉਣ ਨੂੰ ਲੈ ਕੇ।
ਬੰਦ ਕਰੋ ਜੀ, ਬੰਦ ਕਰੋ, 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 ਬੰਦ ਕਰੋ ਜੀ, ਬੰਦ ਕਰੋ,
ਸ਼ਰਾਬ ਦਾ ਠੇਕਾ ਬੰਦ ਕਰੋ, ਸ਼ਰਾਬ ਦਾ ਠੇਕਾ ਬੰਦ ਕਰੋ, ਸ਼ਰਾਬ ਦਾ ਠੇਕਾ ਬੰਦ ਕਰੋ, ਸ਼ਰਾਬ ਦਾ ਠੇਕਾ ਬੰਦ ਕਰੋ, ਸ਼ਰਾਬ ਦਾ ਠੇਕਾ ਬੰਦ ਕਰੋ, ਸ਼ਰਾਬ ਬੰਦ ਕਰੋ, ਸ਼ਰਾਬ ਦਾ ਠੇਕਾ ਬੰਦ ਕਰੋ, ਬੰਦ ਕਰੋ।
ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਬਾਬਾ ਬੰਦਾ ਸਿੰਘ ਬਹਾਦਰ ਨਗਰ ਦੀਆਂ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਮੇਨ ਰੋਡ ਦੇ ਉੱਪਰ ਜਿਹੜਾ ਠੇਕਾ ਖੁੱਲਣ ਕਰਕੇ ਨਾਲ ਦੇ ਘਰ ਦੇ ਜਿਹੜੇ ਇਸ ਚੀਜ਼ ਦਾ ਵਿਰੋਧ ਕਰ ਰਹੇ ਕਿ ਇੱਥੇ ਜਿਹੜਾ ਠੇਕਾ ਨਹੀਂ ਖੁੱਲਣਾ ਚਾਹੀਦਾ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਥਾਣਾ ਦੋ ਦੇ ਪ੍ਰਭਾਰੀ ਜਿਹੜੇ ਪਹੁੰਚ ਚੁੱਕੇ ਨੇ।
ਭਾਜੀ, ਕਮਿਸ਼ਨਰ ਸਾਹਿਬ ਨੂੰ ਆਪਾਂ ਐਪਲੀਕੇਸ਼ਨ ਦੇ ਕੇ ਆਏ ਹਾਂ, ਡੀਸੀ ਸਾਹਿਬ ਨੂੰ ਦੇ ਕੇ ਆਏ ਹਾਂ। ਹੁਣ ਅਸੀਂ ਬਾਬਾ ਜੀ ਹੁਣੀ ਆਏ ਨੇ, ਅਸੀਂ ਆਪਣਾ ਕਰ ਰਹੇ ਹਾਂ ਤੇ ਇਹਨਾਂ ਨੇ ਕੰਮ ਕਰਦਾ, ਭਾਜੀ ਹੁਣੀ ਆ ਕੇ ਤੇ ਆਪਾਂ ਆਪਣੀ ਬਾਈਟ ਦੇ ਦਿੱਤੀ। ਜੋ ਸਾਡਾ ਰਾਈਟ ਬਣਦਾ ਉਹ ਆਪਣਾ ਦੇਣਾ ਹੀ ਹੈ ਜੀ, ਸਾਨੂੰ ਕੋਈ ਰੋਕ ਨਹੀਂ ਸਕਦਾ ਜੀ।
ਪਰ ਇਦਾਂ ਇਹ ਠੇਕਾ ਥੋੜਾ ਬੰਦ ਹੋ ਜਾਂਦਾ।
ਭਾਜੀ, ਅਸੀਂ ਉਹਨਾਂ ਨੂੰ ਤੰਗ ਤਾਂ ਨਹੀਂ ਅਸੀਂ ਉਹਨਾਂ ਨੂੰ ਤੰਗ ਤਾਂ ਨਹੀਂ ਕਰ ਰਹੇ, ਅਸੀਂ ਤਾਂ ਆਪਣੀ ਬਾਈਟ ਦੇ ਰਹੇ ਹਾਂ।
ਇਹਦਾ ਕੋਈ ਪ੍ਰੋਸੀਜਰ ਹੁੰਦਾ ਵਾ।
ਉਹ ਸਾਡੇ ਖਿਲਾਫ ਵਿੱਚ ਬਾੜ ਕੇ ਨਾ ਨਸ਼ੇੜੀਆਂ ਨੂੰ ਤੇ ਸਾਡੇ ਖਿਲਾਫ ਪ੍ਰੋਟੈਸਟ ਕਰ ਰਹੇ, ਉਹ ਸਾਰਿਆਂ ਨੇ ਦੇਖਿਆ ਜੀ।
ਦੇਖੋ, ਜਿੱਦਾਂ ਪ੍ਰੋਟੈਸਟ, ਜਿੱਦਾਂ ਤੁਸੀਂ ਕਹਿੰਦੇ ਹਰ ਇੱਕ ਨੂੰ ਤਾਂ ਦਾਰੂ ਵੀ ਕਰ ਰਹੇ, ਤੁਸੀਂ ਵੀ ਕਰ ਰਹੇ।
ਭਾਜੀ, ਅਸੀਂ ਕੋਈ ਨਸ਼ੇ ਵਾਲੇ? ਅਸੀਂ ਨਸ਼ਾ ਕੀਤਾ? ਉਹ ਨ- ਸਾਰੇ ਜਿਹੜੇ ਨਸ਼ੇ ਕੀਤੇ ਹੋਏ ਨੇ, ਉੱਤੋਂ ਆ ਕੇ ਵਿੱਚ ਵਾ ਕੇ ਭਾਜੀ, ਸਾਨੂੰ ਫਰਕ ਪੈਣਾ ਸਾਡੇ ਘਰ।
ਇਸ ਗੱਲ ਦਾ ਨਹੀਂ, ਨਸ਼ਾ ਕੀਤਾ ਕਹਿ ਰਹੇ ਹੋ, ਤੁਹਾਨੂੰ ਕਿੱਦਾਂ ਇਸ ਬਾਰੇ ਪਤਾ?
ਭਾਜੀ, ਉਹ ਸਾਰਿਆਂ ਨੂੰ ਪਤਾ ਹੈ, ਤੁਹਾਡੀ ਵੀਡੀਓ ਦੇ ਵਿੱਚ ਆ ਜਾਣਾ ਕਿ ਉਹ ਨਸ਼ਾ ਕੀਤਾ ਬੰਦੇ ਨੇ ਕੀ ਕੀਤਾ।
ਉਹ ਅਸੀਂ ਵੈਰੀਫਾਈ ਪਰ ਤੁਸੀਂ ਉਹਨਾਂ ਦੇ ਠੇਕੇ ਤੋਂ ਸਾਈਡ ਤੇ ਹੋ ਜਾਓ।
ਹਾਂ, ਕਰੋ ਤੁਸੀਂ। ਅਸੀਂ ਠੇਕੇ ਬਿਲਕੁਲ ਸਾਈਡ ਤੇ ਅਸੀਂ ਸਾਈਡ ਤੇ।
ਸਾਈਡ ਤੋਂ ਹੋ ਜਾਓ। ਸਾਰੇ ਜਾਣੇ ਸਾਈਡ ਤੋਂ ਹੋ ਜਾਓ ਠੇਕੇ ਦੇ ਤੋਂ।
ਅਸੀਂ ਸਾਈਡ ਤੇ ਅਸੀਂ ਆਪਣਾ
ਹਾਂਜੀ, ਐਸਐਚਓ ਸਾਹਿਬ ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਐਸਐਚਓ ਸਾਹਿਬ? ਇਹ ਪਿੱਛੇ ਰੱਖੋ ਥੋੜਾ ਜਿਹਾ।
ਹਾਂਜੀ।
ਜੀ ਸਰ।
ਮੌਕੇ ਤੇ ਆਏ ਆ ਤੁਸੀਂ?
ਦੇਖੋ, ਮੈਨੂੰ ਮੈਂ ਕੋਈ ਇਤਲਾਹ ਮਿਲੀ ਕਿ ਇੱਥੇ ਜਿਹੜਾ ਸੰਗਤ ਸਿੰਘ ਨਗਰ ਦੇ ਬਾਹਰਲੇ ਪਾਸੇ ਠੇਕਾ ਖੁੱਲਿਆ ਔਰ ਇੱਥੇ ਕੋਈ ਸਾਈਡ ਤੇ ਘਰਾਂ ਵਾਲੇ ਜਿਹੜੇ ਪ੍ਰੋਟੈਸਟ ਕਰ ਰਹੇ ਆ ਕਿ ਠੇਕਾ ਨਹੀਂ ਖੁੱਲਣਾ ਚਾਹੀਦਾ, ਔਰ ਮੈਂ ਮੌਕੇ ਤੇ ਆ ਕੇ ਸਾਰਾ ਪਤਾ ਕੀਤਾ ਗੱਲਬਾਤ ਦਾ ਔਰ ਉਹਨਾਂ ਨੂੰ ਸਮਝਾਇਆ ਕਿ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ, ਪ੍ਰੋਬਲਮ ਹੈ, ਤਾਂ ਤੁਸੀਂ ਇਹਦੇ ਬਾਰੇ ਜਿਹੜਾ ਵਾ ਡੀਸੀ ਸਾਹਿਬ ਨੂੰ ਸ਼ਿਕਾਇਤ ਕਰ ਸਕਦੇ ਹੋ। ਇਹ ਠੇਕਾ ਬੰਦ ਕਰਨ ਦਾ ਕੋਈ ਇਹ ਤਰੀਕਾ ਨਹੀਂ ਹੈ ਕਿ ਤੁਸੀਂ ਬੰਦੇ ਚਾਰ ਇਕੱਠੇ ਕਰਕੇ ਜਾਂ ਇਦਾਂ ਕਰਨ ਨਾਲ ਇਹ ਕੋਈ ਅ, ਸਹੀ ਨਹੀਂ ਹੈਗਾ। ਜਿਹੜਾ ਪ੍ਰੋਸੀਜਰ ਹੈ ਉਹ ਅਡਾਪਟ ਕਰੋ, ਅਦਰਵਾਈਜ਼ ਜੇ ਕੋਈ law and order ਨੂੰ ਪ੍ਰੋਬਲਮ ਆਏਗੀ ਤਾਂ ਮੈਂ ਸਖਤ ਕਾਰਵਾਈ ਕਰੂੰਗਾ।
ਦਾ ਕਿ ਲਾਇਸੈਂਸ ਮਿਲਦੇ ਆ ਇਹਨਾਂ ਚੀਜ਼ਾਂ ਦੇ। ਇਹ ਇੱਕ ਨਸ਼ਾ ਵਾ, ਹੈਗਾ ਤਾਂ ਨਸ਼ਾ ਹੀ ਹੈ ਜੀ, ਪਰ ਇਹਨੂੰ ਘਰ ਦੇ ਅੱਗੇ ਅਲਾਓ ਨਹੀਂ ਕਰਨਾ ਚਾਹੀਦਾ। ਘਰ ਤੋਂ ਬਾਹਰ ਇੰਨੇ ਰੋਡ ਨੇ, ਉੱਥੇ ਅਲਾਓ ਕਰੋ ਤੁਸੀਂ। ਮੈਂ ਡੀਸੀ ਸਾਹਿਬ ਨੂੰ ਇਹੀ ਅਪੀਲ ਕਰਦਾ ਕਿ ਆਪਾਂ ਜੇ ਇਹਨਾਂ ਨੂੰ ਪਰਮਿਸ਼ਨ ਦਿੱਤੀ, ਕਿਸ ਵਜ੍ਹਾ ਕਰਕੇ ਦੇ ਦਿੱਤੀ ਹੈ? ਨਾਲ ਘਰ ਆ, ਘਰਾਂ ਦੇ ਨਾਲ ਤੇ ਆਪਾਂ ਪਰਮਿਸ਼ਨ ਦੇ ਹੀ ਨਹੀਂ ਸਕਦੇ। ਬੱਚੇ ਨੇ ਸਾਡੇ, ਸਾਡੇ ਬੱਚੇ ਨੇ ਛੋਟੇ ਛੋਟੇ, ਸਾਡੀਆਂ ਮਾਵਾਂ ਨੇ, ਭੈਣਾਂ ਨੇ, ਉਹ ਬਾਹਰ ਨਹੀਂ ਨਿਕਲ ਸਕਦੀਆਂ ਇਸ ਹਿਸਾਬ ਨਾਲ ਤੇ।
ਨਹੀਂ, ਇਹ ਜਗ੍ਹਾ ਕਿਹਨਾਂ ਦੀ ਹੈ?
ਜਗ੍ਹਾ ਜੀ, ਇਹ ਬੰਦਾ ਹੈਗਾ ਇੱਥੇ ਸੰਜੂ ਰੋੜਾ, ਉਹਦੀ ਜਗ੍ਹਾ ਹੈ ਜੀ। ਉਹ ਹਰ ਪਾਸੇ ਧੱਕਾ ਕਰਦਾ ਹੈ ਤੇ ਉਹਨੂੰ ਲੱਗਦਾ ਕਿ ਹਰ ਪਾਸੇ ਮੈਂ ਧੱਕਾ ਹੀ ਕਰਦਾ ਰਵਾਂਗਾ।
ਤੁਹਾਡੀ ਆਪਸੀ ਰਿਸ਼ਤੇਦਾਰੀ ਹੈ?
ਰਿਸ਼ਤੇਦਾਰੀ ਚਾਚੇ ਦਾ ਇਹਦੇ ਮੁੰਡੇ ਆ, ਪਰ ਉਹਨੂੰ ਸਮਝ ਹੋਣੀ ਚਾਹੀਦੀ ਹੈ। ਜੇ ਚਾਚੇ ਦਾ ਇਹਦੇ ਮੁੰਡੇ ਤੇ ਮੈਂ ਨਾ ਖਿਲਾਵਾਂ ਇੱਥੇ, ਪਰ ਉਹਨੂੰ ਸਮਝ ਨਹੀਂ ਹੈਗੀ, ਤਾਂ ਹੀ ਤੇ ਕੰਮ ਹੋ ਰਿਹਾ ਜੀ।
ਤੇ ਜਿਨ੍ਹਾਂ ਦੀ ਜਗ੍ਹਾ ਤੁਸੀਂ ਕਹਿ ਰਹੇ ਹੋ, ਜਿਹੜੇ ਤੁਹਾਡੇ ਉਹਨਾਂ ਦੀ ਅਹ, ਇੱਥੇ ਰਹਿੰਦੇ ਰਿਹਾਇਸ਼ ਸੀ ਪਹਿਲਾਂ ਇੱਥੇ?
ਪਹਿਲਾਂ ਰਿਹਾਇਸ਼ ਸੀਗੀ ਜੀ, ਉਸ ਤੋਂ ਬਾਅਦ ਉਹਨੇ ਇੱਥੇ ਬਣਾਇਆ ਜੀ ਇਹ।
ਹੂੰ।
ਭਾਈ, ਚਿੱਟਾ ਬੰਦ ਕਰਾਓ ਪਹਿਲੇ ਮਹੱਲੇ 'ਚ, ਠੀਕ ਆ? ਆਪਣਾ ਬੱਲਾ ਪਿੱਛੇ ਮਹੱਲਾ ਵਾ, ਠੀਕ ਆ? ਆਪਾਂ ਠੇਕਾ ਬੰਦ ਕਰ ਦਿੰਦੇ, ਤੁਸੀਂ ਚਿੱਟਾ ਬੰਦ ਕਰਾਓ।
ਠੇਕਾ ਹੀ ਬੰਦ ਹੋ ਜਾਊਗਾ।
ਤੁਸੀਂ ਕੌਣ ਹੋ ਭਾਜੀ?
ਮੈਂ ਭਾਜੀ ਪਿੱਛੇ ਮਹੱਲੇ 'ਚ ਸੰਗ ਸੰਗ ਜਾਂਦਾ ਵਾ।
ਨਹੀਂ ਨਹੀਂ, ਤੁਸੀਂ ਠੇਕਾ ਬੰਦ ਕਰਾਉਣ ਆਏ ਹੋ, ਖੁਲਾਉਣ ਆਏ ਹੋ, ਤੁਸੀਂ ਕਰਨਾ ਹੈ?
ਮੈਂ ਭਾਜੀ ਇੱਥੇ ਮਹੱਲੇ 'ਚ ਰਹਿਣਾ, ਪਿੱਛੇ ਸੰਗ ਸੰਗ
ਉਹੀ ਭਾਈ ਤੁਹਾਨੂੰ ਪੁੱਛਿਆ, ਤੁਸੀਂ ਬੰਦ ਕਰਾਉਣ ਆਏ ਹੋ, ਖੁਲਾਉਣ ਆਏ ਹੋ, ਕਿਸ ਵਿਰੋਧ ਚ ਆਏ ਹੋ?
ਮੈਂ ਉਹ ਭਾਈ ਨਾਲ ਰਹਿਣਾ ਵਾ, ਮਹੱਲੇ 'ਚ ਰਹਿਣਾ ਭਾਜੀ।
ਉਹੀ ਭਾਜੀ।
ਸਪੋਰਟ ਕਰਨ ਆਏ ਹੋ?
ਹਾਂ, ਸਪੋਰਟ ਕਰਨ ਆਏ ਭਾਜੀ।
ਮਤਲਬ ਤੁਸੀਂ ਕਹਿੰਦੇ ਤੁਸੀਂ ਕਹਿੰਦੇ ਕਿ ਸ਼ਰਾਬ ਵਿਕਣੀ ਚਾਹੀਦੀ ਹੈ?
ਇਹਨਾਂ ਨਾਲ ਖੜੇ ਆ। ਹਾਂ ਭਾਈ, ਵਿਕਣੀ ਚਾਹੀਦੀ। ਭਾਈ, ਚਿੱਟਾ ਬੰਦ ਕਰਾਓ।
ਅਸੀਂ ਮੇਰਾ ਵੀ ਸ਼ਰਾਬ ਦੇ ਅਸੀਂ ਸ਼ਰਾਬ ਦੇ ਵਿਰੋਧ ਚ ਆਏ ਆ ਮੇਰਾ ਵੀਰ, ਤੂੰ ਉਹਨਾਂ ਵੱਲੋਂ ਆਇਆ ਉਂਗਲ ਦੇਣ ਇੱਥੇ।
ਬੋਲੇ ਤੁਸੀਂ ਚਿੱਟੇ ਦੇ ਖਿਲਾਫ ਕਦੀ? ਚਿੱਟੇ ਦੇ ਚਿੱਟੇ ਦੇ ਖਿਲਾਫ ਕਿੰਨੀਆਂ ਦਰਖਾਸਤਾਂ ਦਿੱਤੀਆਂ ਸੀਪੀ ਸਾਹਿਬ ਨੂੰ?
ਭਾਈ, ਅੱਜ ਤੱਕ ਮੇਰੀ ਗੱਲ ਸੁਣੋ, ਮਹੱਲੇ 'ਚ ਕਿੰਨਾ ਕਿੰਨਾ ਹੋਇਆ?
ਨਾਮ ਕੀ ਤੁਹਾਡਾ, ਕੀ ਨਾਮ ਆ?
ਮੇਰਾ ਮਨਪ੍ਰੀਤ ਸਿੰਘ ਨਾਮ ਆ ਭਾਜੀ।
jalandhar ਦੇ ਸੀਪੀ ਸਾਹਿਬ ਨੂੰ ਜਾਂ ਥਾਣੇ ਥਾਣਾ ਡਿਵੀਜ਼ਨ ਨੰਬਰ ਦੋ ਦੇ ਵਿੱਚ, ਡਿਵੀਜ਼ਨ ਨੰਬਰ ਦੋ ਲੱਗਦਾ, ਕਿੰਨੀਆਂ ਕੰਪਲੇਂਟਾਂ ਤੁਸੀਂ ਦਰਜ ਕਰਾਈਆਂ ਚਿੱਟੇ ਦੇ ਖਿਲਾਫ?
ਇੱਕ ਮਿੰਟ, ਇੱਕ ਮਿੰਟ ਬਾਊ। ਭਾਈ, ਗੱਲ ਤੇ ਕਰ ਲੈਣ ਦੋ।
ਦੇਖ ਸਕਦੇ ਹੋ live.
ਦੇਖ ਸਕਦੇ ਹੋ ਜੀ ਮੁੰਡੇ ਦੀ ਕਿੰਨੀ ਇੱਕ ਮਿੰਟ, ਕਿੰਨੀ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਹੈ ਇਸ ਬੰਦੇ ਨੇ, ਨਾਲ ਚਿੱਟਾ ਪੀਤਾ।
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕੁਝ ਵਿਅਕਤੀ ਜਿਹੜੇ
ਉਹੀ ਗੱਲ ਹੈ ਨਾ ਕਿ ਇਹ ਹਰ ਵਾਰੀ ਬੰਦੇ ਨੂੰ ਦਿੰਦੇ ਨੇ ਉਂਗਲਾਂ ਤੇ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਕਰਦੇ ਨੇ।
ਨਹੀਂ ਭਾਜੀ, ਉਹਨਾਂ ਦਾ
ਪਹਿਲਾਂ ਵੀ ਇਹਨਾਂ ਨੇ ਇੱਕ ਪਹਿਲਾਂ ਵੀ ਇਹਨਾਂ ਨੇ ਇਹ ਕੁਝ ਕੀਤਾ ਸੀਗਾ, ਘਰ ਦੇ ਵਿੱਚ ਹਮਲਾ ਕੀਤਾ ਇਹਨਾਂ ਨੇ, ਚਾਰ ਸੌ ਬਵੰਜਾ ਤੇ ਲੱਗੀ ਹੋਈ ਹੈ।
ਹੂੰ ਹੂੰ
ਉਹਦੇ ਵਿੱਚ ਹੀ ਪ੍ਰਸ਼ਾਸਨ ਨੇ ਕੁਝ ਕੀਤਾ ਨਹੀਂ, ਹੁਣ ਤੱਕ ਕਾਰਵਾਈ ਨਹੀਂ ਹੋਈ। ਹੁਣ ਪ੍ਰਧਾਨ ਜੀ ਨਾਲ ਗੱਲ ਕਰੋ ਜੀ।
ਹਾਂਜੀ,
ਜੈ ਵਾਲਮੀਕੀ, ਜੈ ਭੀਮ। ਮੈਂ ਡਾਕਟਰ ਸਾਬੀ ਆਦੀਵਾਸੀ, ਸਭ ਦਾ ਮਾਲਕ ਏਕ ਹੈ ਜਥੇਬੰਦੀ ਤੋਂ ਪੰਜਾਬ ਪ੍ਰਧਾਨ ਹਾਂ। ਅੱਜ ਸਾਡੇ ਕੋਲ ਕਪੂਰਥਲਾ ਤੇ ਜਿਹੜਾ ਰੋਡ ਦੇ ਉੱਤੇ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਨਗਰ ਦੇ ਕੁਝ ਪਰਿਵਾਰ ਗਏ, ਉਹਨਾਂ ਨੇ ਆਪਣੀ ਪ੍ਰੋਬਲਮ ਦੱਸੀ ਵੀ ਸਾਡੇ ਰਿਹਾਇਸ਼ੀ ਘਰਾਂ ਦੇ ਲਾਗੇ ਘਰ ਹੈ ਤੇ ਘਰਾਂ ਦੇ ਵਿੱਚ ਠੇਕਾ ਖੋਲ੍ਹ ਦਿੱਤਾ, ਜੋ ਬੱਚਿਆਂ ਤੇ ਮਾੜਾ ਅਸਰ ਪੈਂਦਾ, ਬੱਚੇ ਪੜ੍ਹਦੇ ਆ, ਸਕੂਲੇ ਜਾਂਦੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਸ਼ਰਾਬੀਆਂ ਦੀਆਂ ਲਾਈਨਾਂ ਲੱਗੀਆਂ ਰਹਿਣੀਆਂ। ਤੇ ਪ੍ਰਸ਼ਾਸਨ ਨੂੰ ਉਹਨਾਂ ਨੇ ਸਵੇਰੇ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ, ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਿਹੜਾ ਠੇਕਾ ਵਾ ਰਿਹਾਇਸ਼ੀ ਇਲਾਕੇ ਚੋਂ ਕਿਤੇ ਮਾਰਕੀਟ ਦੇ ਵਿੱਚ ਲਿਆਇਆ ਜਾਵੇ। ਤੇ ਅਸੀਂ ਵੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਘਰਾਂ ਵਾਲਿਆਂ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਦੇਖਦੇ ਹੋਏ ਇੱਥੋਂ ਜਿਹੜਾ ਠੇਕਾ ਇਹਨੂੰ ਦੂਰ ਕੀਤਾ ਜਾਵੇ।
ਸ਼ਿਕਾਇਤ ਦੇਣ ਤੋਂ ਬਾਅਦ ਕੋਈ ਆਸ਼ਵਾਸਨ ਦਿੱਤਾ ਪ੍ਰਸ਼ਾਸਨ ਨੇ ਕਦੋਂ ਤੱਕ ਠੇਕਾ ਜਿਹੜਾ ਬੰਦ ਹੋ?
ਪ੍ਰਸ਼ਾਸਨ ਨੂੰ ਅੱਜ ਹੀ ਸਵੇਰੇ ਦਿੱਤੀ ਐਪਲੀਕੇਸ਼ਨ, ਤਾਂ ਆਪਾਂ ਸੋਮਵਾਰ ਦਾ ਟਾਈਮ ਦਿੱਤਾ ਪ੍ਰਸ਼ਾਸਨ ਨੂੰ, ਸੋਮਵਾਰ ਤੱਕ ਦੇਖਦੇ ਫਿਰ ਦੁਬਾਰਾ ਮਿਲਾਂਗੇ।
ਸੋ ਤਸਵੀਰਾਂ ਦੇਖ ਸਕਦੇ ਹੋ, ਮਹਿਲਾਵਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਘਰ ਦੇ ਨਾਲ ਠੇਕਾ, ਉਹਨਾਂ ਨਾਲ ਪੁੱਛਣ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਹਾਂਜੀ ਮਾਤਾ ਜੀ,
ਅਸੀਂ ਸੋਮਵਾਰ ਤੱਕ ਵੇਟ ਕਰ ਰਹੇ ਹਾਂ। ਜੇ ਸੋਮਵਾਰ ਤੋਂ ਵੱਧ ਹੋ ਗਿਆ ਤੇ ਅਸੀਂ ਇੱਥੇ ਧਰਨਾ ਲਾ ਦੇਣਾ ਜੇ, ਡੀਸੀ ਆਫਿਸ ਜਾ ਕੇ ਧਰਨਾ ਲਾਣਾ।
ਹੂੰ ਨਹੀਂ ਮਾਤਾ ਜੀ, ਤੁਹਾਡੀ ਕੋਈ ਐਕਸਾਈਜ਼ ਵਿਭਾਗ ਨਾਲ ਗੱਲ ਹੋਈ ਹੈ? ਕਿਉਂਕਿ ਇਹ ਕੰਮ police ਦੇ ਜਦੋਂ ਲੜਾਈ ਝਗੜੇ ਜਾ ਗਈ, ਇਹ ਐਕਸਾਈਜ਼ ਦਾ ਕੰਮ ਹੈ, ਐਕਸਾਈਜ਼ ਵਿਭਾਗ ਨੇ ਆ ਬੰਦ ਕਰਾਉਣਾ
ਸਾਡੀ ਗੱਲ ਅਸੀਂ ਉਹਨਾਂ ਨੂੰ ਕੱਲ ਕਿਹਾ ਸੀ।
ਦੇਖੋ ਜੀ, ਐਕਸਾਈਜ਼ ਵੀ, Excise is a department of Punjab government.
ਜੀ।
ਉਹ ਵੀ ਪੰਜਾਬ ਗਵਰਨਮੈਂਟ ਦੇ ਅੰਦਰ। ਕੀ ਪੰਜਾਬ ਗਵਰਨਮੈਂਟ ਔਰਤਾਂ ਦੇ ਹੱਕ ਲਈ ਨਹੀਂ ਲੜਨਾ ਚਾਹੁੰਦੀ?
ਹੂੰ
ਯੈਸ ਔਰ ਨੋ, ਤੁਸੀਂ ਦੱਸੋ।
ਤੁਸੀਂ ਦੱਸੋ, ਤੁਸੀਂ ਮੀਡੀਆ 'ਚ ਹੋ, ਤੁਸੀਂ ਦੱਸੋ ਯੈਸ ਔਰ ਨੋ।
ਹੂੰ
ਤੁਸੀਂ ਸਾਡੇ ਨਾਲ ਹੋ, ਸਾਡੀ ਇੱਜ਼ਤ ਦੇ ਨਾਲ ਹੋ, ਸਾਡੇ ਨਾਲ ਹੋ, ਦੱਸੋ ਤੁਸੀਂ। ਮੈਂ ਮੈਂ ਮੀਡੀਆ ਤੋਂ ਸਵਾਲ ਕਰਦੀ ਹਾਂ, ਤੁਸੀਂ ਦੱਸੋ ਸਾਡੇ ਨਾਲ ਹੋ? ਯੈਸ। ਫਿਰ ਇਹਦਾ ਮਤਲਬ ਪੰਜਾਬ ਗਵਰਨਮੈਂਟ ਵੀ ਸਾਡੇ ਨਾਲ ਹੀ ਹੋਏਗੀ।
ਹੂੰ
ਪੰਜਾਬ ਗਵਰਨਮੈਂਟ ਨਹੀਂ ਇਹ ਚਾਹੇਗੀ ਕਿ ਪੰਜਾਬ ਦੀ ਮਹਿਲਾ ਜਿਹੜਾ ਅਸੁਰੱਖਿਅਤ ਫੀਲ ਕਰੇ, ਠੀਕ ਹੈ? ਇਨਸਿਕਿਉਰ ਅਸੀਂ ਫੀਲ ਕਰਦੇ ਹਾਂ। ਜਿਸ ਜਿੱਦਾਂ ਦਾ ਸਾਡਾ ਕਲਚਰ, ਅਸੀਂ ਸ਼ੁਰੂ ਤੋਂ ਰਹੇ ਹਾਂ ਨਾਨ ਵੈਜੀਟੇਰੀਅਨ ਫੈਮਿਲੀ 'ਚ, ਅਸੀਂ ਅਹ, ਬਿਲਕੁਲ ਇਦਾਂ ਦਾ ਬਿਹੇਵ ਅਸੀਂ ਦੇਖਿਆ ਹੀ ਨਹੀਂ ਹੈ, ਡਰਿੰਕਿੰਗ ਵਗੈਰਾ।
ਨਹੀਂ, ਜਿਨ੍ਹਾਂ ਦੀ ਜਗ੍ਹਾ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਇਦਾਂ ਦੇ ਏਰੀਆ 'ਚ ਕਿਉਂ ਖੋਲਦੇ ਹੋ ਠੇਕਾ?
ਅਸੀਂ ਅਸੀਂ ਉਹਨਾਂ ਨਾਲ ਕਿਉਂ ਨਹੀਂ ਕਿਉਂ ਗੱਲਬਾਤ ਕਰੀਏ? ਅਗਲਾ ਸਾਨੂੰ ਸ਼ਰਾਬ ਵਾਲੇ ਬੰਦੇ ਨੇ,
ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਗਿਆ ਆ, ਪਰ ਉਹ ਕਹਿੰਦੇ ਆ ਕਿ ਮੇਰਾ ਜਗ੍ਹਾ ਹੈ ਤੇ ਮੈਂ ਇੱਥੇ ਖੋਲਣਾ ਹੈ ਤੇ ਮੈਂ ਪੂਰੀ ਪਰਮਿਸ਼ਨ ਲਈ ਹੋਈ ਹੈ।
ਉਹ ਕਹਿੰਦੇ ਸਾਡੀ ਮੁੰਡਿਆਂ ਨੇ ਕੀਤੀ ਆ, ਅਸੀਂ ਨਹੀਂ ਕੀਤੀ।
ਇਹਦਾ ਮਤਲਬ ਇਹ ਥੋੜੀ ਹੈ ਕਿਸੇ ਦੇ ਘਰ ਦੇ ਬਾਹਰ ਤੁਸੀਂ ਜਾ ਕੇ ਠੇਕਾ ਖੋਲ ਲੋਗੇ। ਤੁਹਾਡਾ ਠੀਕ ਹੈ ਜਗ੍ਹਾ ਹੈ, ਤੁਸੀਂ ਉੱਥੇ ਕੋਈ ਚੱਜ ਦਾ ਕੰਮ ਵੀ ਖੋਲ ਸਕਦੇ ਹੋ, ਕੁਝ ਹੋਰ ਖੋਲ ਲਓ, ਨਾਲ ਚਾਂਪਾ ਹੀ ਹੋਵੇ, ਚਾਂਪਾ ਦੀ ਦੁਕਾਨ ਖੋਲ ਲਓ।
ਸੋ ਦੂਜੇ ਪਾਸੇ ਜਿਨ੍ਹਾਂ ਦਾ ਠੇਕਾ ਉਹਨਾਂ ਨਾਲ ਵੀ ਆਹ ਠੇਕਾ ਹੈ ਜੀ, ਸ਼ਰਾਬ ਦਾ ਠੇਕਾ ਜਿਹੜਾ ਹੱਲੇ ਤਿਆਰੀ ਹੋ ਰਹੀ ਹੈ, ਉੱਥੇ ਜਿਹੜਾ ਵਿਰੋਧ ਹੋ ਰਿਹਾ, ਗੱਲਬਾਤ ਕਰਾਂਗੇ ਦੂਜੀ ਧਿਰ ਦੇ ਨਾਲ ਵੀ, ਉਹਨਾਂ ਦਾ ਇਸ ਬਾਰੇ ਕੀ ਕਹਿਣਾ।
ਗਵਰਨਮੈਂਟ ਨੇ ਇੱਕ ਚੀਜ਼ ਬਣਾਈ ਹੈ ਸੀਐਮ ਸਾਹਿਬ ਨੇ, ਸ਼ਰਾਬ ਸਾਡੀ ਵੈਲਿਡ ਹੈ, ਸ਼ਰਾਬ ਕੋਈ ਨਜਾਇਜ਼ ਨਹੀਂ ਹੈਗੀ। ਰੋਡ ਦੀ ਕਮਰਸ਼ੀਅਲ ਜਗ੍ਹਾ ਤੇ ਦੁਕਾਨਾਂ ਦੇ ਟੈਕਸ ਤਰਦੇ ਆ, ਇਹਨਾਂ ਨੂੰ ਕੀ ਦਿੱਕਤ? ਇੱਕੋ ਹੀ ਘਰ ਨੂੰ ਦਿੱਕਤ ਆ ਜੀ, ਆ ਚਾਂਪਾਂ ਵਾਲਾ ਤੇ ਕਾ ਜਿਹੜਾ, ਕਿਉਂਕਿ ਇਹ ਸ਼ਰਾਬ ਵੇਚਦੇ ਆ।
ਉਹ ਕਹਿੰਦੇ ਰਿਹਾਇਸ਼ੀ ਏਰੀਆ ਕਹਿੰਦੇ।
ਇਹ ਸ਼ਰਾਬ ਵੇਚਦੇ ਸੀ, ਇਹਨਾਂ ਦੀ ਸ਼ਰਾਬ ਦਾ ਵਪਾਰ ਬੰਦ ਹੋ ਜਾਣਾ। ਇਹ ਸ਼ਰਾਬ ਵੇਚਦੇ ਸੀ, ਅੱਜ ਠੇਕਾ ਖੁੱਲ ਕੇ ਇਹਨਾਂ ਦਾ ਵਪਾਰ ਬੰਦ ਹੋ ਰਿਹਾ। ਸ਼ਰਾਬ ਸ਼ਰਾਬ ਵੇਚਦੇ ਸੀ ਬੰਦੇ ਆ ਜਿਹੜੇ ਆ ਆ ਚਾਂਪਾ ਵਾਲਾ ਸ਼ਰਾਬ ਵੇਚਦੇ ਭਾਜੀ ਇਹ ਤਾਂ ਵਿਰੋਧ ਕਰਦੇ ਪਏ ਆ।
ਕੌਣ ਸ਼ਰਾਬ ਵੇਚਦੇ ਸਰ? ਅੱਛਾ, ਸ਼ਰਾਬ ਵੇਚਦੇ ਆ। ਅੱਛਾ ਜੀ, ਤਾਂ ਵਿਰੋਧ ਕਰ ਰਹੇ ਇਸ ਚੀਜ਼ ਦਾ।
ਇਹ ਬੰਦੇ ਸ਼ਰਾਬ ਵੇਚਦੇ ਸੀ, ਨਾਲ ਚਾਂਪਾ ਖਲਾਉਂਦੇ ਸੀ, ਅੰਦਰੋਂ ਜਾ ਕੇ ਚਾਰ ਸੌ ਦੀ ਬੋਤਲ ਲਿਆ ਕੇ ਨਾਲ ਹੱਥ ਬਣਾਉਂਦੇ ਸੀ ਗਾਹਕਾਂ ਨੂੰ।
ਹੂੰ
ਅੱਜ ਫਸ ਗਏ ਆ। ਸਾਰਾ ਪ੍ਰੂਫ ਹੈ ਜੀ, ਆ ਠੇਕਾ ਕੋਲੋਂ ਦਾ ਵਿਰੋਧ ਕਰਦੇ ਪ੍ਰੂਫ ਹੈ, ਆ ਪ੍ਰੂਫ ਹੈ।
ਬਿਲਕੁਲ ਦੇਖ ਸਕਦੇ ਹੋ ਦੂਸਰੀ ਓਰ ਜੋ
ਸੋ ਦੇਖ ਸਕਦੇ ਹੋ ਕਿ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਜਿਹੜਾ ਇੱਕ ਦੂਜੇ ਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਆ ਤਸਵੀਰਾਂ।
ਮਨਜ਼ੂਰ ਸ਼ੁਦਾ ਜਿਹੜਾ ਠੇਕਾ ਉਹ ਸਰਕਾਰ ਦਾ, ਇਹਦੇ ਵਿੱਚ ਕੰਪਲੇਂਟ ਤਾਂ ਦਿੱਤੀ ਜਾਵੇ ਕੋਈ ਚਿੱਟਾ ਵੇਚਦਾ ਹੋਵੇ, ਕਿਸੇ ਨੂੰ ਦਿੱਕਤ ਹੋਵੇ। ਹਰ ਕੋਈ ਰਾਇਲ ਆਦਮੀ ਅੱਜ ਸ਼ਰਾਬ ਪੀ ਕੇ ਆਪਣਾ ਰਿਲੈਕਸ ਹੁੰਦਾ, ਦੋ ਪੈਗ ਲਾ ਕੇ ਹਰ ਕੋਈ ਸੌਂਦਾ ਯਾਰ। ਕਿਸੇ ਨੂੰ ਦਿੱਕਤ ਆ ਯਾਰ, ਅਸੀਂ ਕੋਈ ਚਿੱਟਾ ਵੇਚਣ ਡਏ ਆ?
ਹੂੰ
ਆਹ ਦੇਖੋ ਸਮਰਥਕ ਮਹੱਲੇ ਵਾਲੇ, ਦੱਸੋ ਭੈਣੋ, ਆ ਮੇਰੇ ਏਰੀਆ ਦੇ ਬੰਦੇ ਆ, ਤੁਸੀਂ ਇਹ ਠੇਕੇ ਤੇ ਖੁਸ਼ ਹੈਗੇ ਕਿ ਨਹੀਂ ਹੈਗੇ? ਦੱਸੋ, ਦੱਸੋ, ਸਾਰੇ ਖੁਸ਼ ਆ? ਮਾਤਾ ਬੈਠੀ, ਦੱਸੋ ਬਸ।
ਨਹੀਂ ਭਾਜੀ, ਕੋਈ ਇਹਨਾਂ ਨੂੰ ਡਾਕੂਮੈਂਟ ਵਗੈਰਾ ਦਿਖਾਏ ਤੁਸੀਂ?
ਇਹ ਇਕੱਲਾ ਹੀ ਬੰਦਾ ਭਾਜੀ, ਲਾਇਸੈਂਸ ਮਿਲਿਆ, ਪਾਸ ਆ ਸਾਰਾ, ਠੇਕਾ ਪਾਸ, ਗਵਰਨਮੈਂਟ ਮਨਜ਼ੂਰ ਸ਼ੁਦਾ,
ਨਹੀਂ ਨਹੀਂ, ਉਹ ਚਲੋ ਉਹ ਤਾਂ ਠੀਕ ਆ, ਮਤਲਬ ਤੁਸੀਂ ਕੋਈ ਐਕਸਾਈਜ਼
ਕਿਉਂਕਿ ਨਕਸ਼ਾ ਵੀ ਪਾਸ ਹੁੰਦਾ, ਸਾਰਾ ਕੁਝ ਇੰਸਪੈਕਸ਼ਨ ਹੋ ਕੇ ਉਸ ਤੋਂ ਬਾਅਦ ਠੇਕਾ ਖੁੱਲਦਾ।
ਸਭ ਪਾਸ ਹੈ ਭਾਜੀ, ਸਾਰਾ ਕੁਛ ਹੀ ਪਾਸ ਹੈ ਭਾਜੀ, ਸਭ ਪਾਸ ਹੈ, ਸਭ ਪਾਸ ਹੈ। ਹੋਰ ਸੇਵਾ ਲਓ।
ਤੇ ਇੱਕ ਪਰਸਨਲ ਰੰਜਿਸ਼ ਕਰਕੇ ਹੈ।
ਪਰਸਨਲ ਰੰਜਿਸ਼ ਭਾਈ, ਸ਼ਰਾਬ ਵੇਚਦੇ ਸੀ ਇਹ, ਇਹਨਾਂ ਸ਼ਰਾਬ ਬੰਦ, ਇਹਨਾਂ ਦੇ ਵਪਾਰ ਬੰਦ ਹੋ ਜਾਣੇ ਆ, ਇਹ ਮਰ ਜਾਣੇ ਆ ਇਹਨਾਂ ਦੀ।